ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਲਓ ਜੀ, ਅੱਜ ਆਪਾਂ ਨਵੀਂ ਹਨਾ ਲੱਗੇ ਆ, ਮਤਲਬ ਦੱਸਣ, ਵੀਡੀਓ ਲੱਗੇ ਆ ਬਣਾਉਣ ਪੋਚੇ ਵਾਲੀ। ਤੇ ਜਿੰਨਾ ਭੈਣਾਂ ਕੋਲ ਨਾ ਪੋਚਾ ਨਹੀਂ ਲੱਗਦਾ, ਕਿਸੇ ਵੇਲੇ ਦਾਗ ਦੁਗ, ਕਿਉਂਕਿ ਮੇਰੇ ਤੋਂ ਖੁਦ ਕੋਲ ਨਹੀਂ ਲੱਗਾ, ਕਿੰਨੇ ਦਿਨ ਹੋ ਗਏ, 3-4 ਦਿਨ ਹੋ ਗਏ ਪੋਚਾ ਨਹੀਂ ਲੱਗਾ। ਥੋੜ੍ਹੀ ਨਾ ਫਰਸ਼ ਆਪਣੀ ਗੰਦੀ ਗੰਦੀ ਜਿਹੀ ਲੱਗਣ ਡਿਆ ਸੀ ਆਪਾਂ ਨੂੰ। ਆਪਣੇ ਟਾਈ ਤਾਂ ਨਹੀਂ ਹੈਗੀ, ਕਾਲੀ ਫਰਸ਼ ਹੀ ਆ ਆਪਣੇ। ਤੇ ਇਹ ਆਪਾਂ ਪਾਣੀ ਜਿਹੜਾ ਗਰਮ ਲੈ ਲਿਆ ਵਾ, ਮਤਲਬ ਜਿੰਨੇ ਕੁ ਆਪਣੇ ਹੱਥ ਜਿਹੜੇ ਸਹਿ ਸਕਣ ਹਨਾ, ਕੋਸਾ ਜਿਹਾ ਪਾਣੀ ਆਪਾਂ ਲੈ ਲਿਆ ਵਾ। ਤੇ ਇਹਦੇ ਵਿੱਚ ਹਨਾ ਆਪਾਂ ਪਾਵਾਂਗੇ ਇਹ Surf Excel ਆ, ਮੇਰੇ ਤੋਂ ਦੂਜੀ ਤਾਂ ਹੈ ਨਹੀਂ ਗੀ। ਤੇ ਬਸ ਆਪਾਂ ਇੰਨੀ ਕੁ ਸਰਫ ਲੈਣੀ, ਕਿਉਂਕਿ ਸਰਫ ਨਾਲ ਮੁੜ ਕੇ ਝਿੱਗ ਜਿਹੜੀ ਹੋ ਜਾਂਦੀ ਹੈ ਹਨਾ। ਤੇ ਨਾਲ ਹੀ ਆਪਾਂ ਪਾਵਾਂਗੇ ਲੂਣ, ਨਮਕ। ਨਮਕ ਦਾ ਇੱਕ ਚਮਚਾ ਪਾਵਾਂਗੇ, ਕਿਉਂਕਿ ਤੁਹਾਨੂੰ ਪਤਾ ਹੈ ਨਾ ਨੈਗੇਟਿਵਿਟੀਆਂ ਜਿਸ ਤਰ੍ਹਾਂ ਹੁੰਦੀਆਂ ਹੈ ਨਾ, ਤੇ ਨਮਕ ਪਾ ਕੇ ਪੋਚਾ ਤੇ ਲਾਉਣਾ ਚਾਹੀਦਾ ਵਾ। ਤੇ ਮੇਰਾ ਵੀ ਜਦੋਂ ਦਿਲ ਕਰਦਾ ਮੈਂ ਲਾ ਲੈਂਦੀ ਕੋਸੇ ਪਾਣੀ 'ਚ ਨਮਕ। ਆ ਵੇਖੋ, ਆਪਾਂ ਨਮਕ ਦਾ ਇੱਕ ਚਮਚਾ ਜਿਹੜਾ ਐਡ ਕਰ ਲਿਆ ਵਾ ਵਿੱਚ। ਆਪਾਂ ਪਾਵਾਂਗੇ ਬਸ ਆ ਜਿਹੜਾ ਆਪਾਂ ਵਰਤਦੇ ਹਾਂ, ਕੀ ਕਹਿੰਦੇ ਇਹਨੂੰ, ਫਰਨੈਲ।
ਸਿਰਕਾ,
ਫਰਨੈਲ ਦੀ ਆਪਾਂ ਹਨਾ 2-3 ਡਰੋਪ ਜਿਹੜੇ ਪਾ ਦਾਂਗੇ। ਮੈਂ ਹੀ ਹਨਾ ਫਰਨੈਲ ਪਾ ਵਰਤਦੀ ਹਾਂ। ਇਹ ਪਾ ਪੋਚੇ ਦੀ ਮਦਦ ਨਾਲ ਨਾ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਇਹਨੂੰ ਮਿਕਸ ਕਰ ਲਾਂਗੇ ਹਨਾ, ਕਿ ਤਾਂ ਕਿ ਜੋ ਆਪਣੀ ਜਿਹੜੀ ਫਰਸ਼ ਹੈ ਚੰਗੀ ਤਰ੍ਹਾਂ ਕਲੀਨ ਜਿਹੜੀ ਹੋ ਜੇ। ਮਤਲਬ ਬਹੁਤ ਦਾਗ ਦੂਗ ਜਿਹੇ ਲੱਗੇ ਪਏ, ਕੁਝ ਬੱਚਿਆਂ ਦੇ ਛੁੱਟੀਆਂ ਹੋਈਆਂ ਵਾ, ਹੋਲੀਡੇ ਆ, ਤੇ ਕਾਫੀ ਹਨਾ ਬੱਚੇ ਕਦੀ ਕੋਠੇ ਚੜ੍ਹ ਜਾਂਦੇ, ਕਦੀ ਥੱਲੇ ਆ ਜਾਂਦੇ ਆ, ਤੇ ਕਾਫੀ ਜਿਹੜਾ ਬੱਚਿਆਂ ਨੇ ਖਲਾਰਾ ਖਲੂਰਾ ਜਿਹੜਾ ਪਾਇਆ ਵਾ। ਤੇ ਹੁਣ ਵੀ ਇੱਥੇ ਟਾਈਮ ਜਿਹੜਾ ਕਾਫੀ ਹੋ ਗਿਆ ਵਾ, 2:30 ਦਾ ਟਾਈਮ ਆ ਦੁਪਹਿਰ ਦਾ। ਤੇ ਬਸ ਮੈਂ ਲੱਗੀ ਹਾਂ ਵੀਡੀਓ ਬਣਾਉਣ, ਵੀਡੀਓ ਲੱਗੀ ਹਾਂ ਬਣਾਉਣ। ਮੈਂ ਕਿਹਾ ਚੱਲ ਮੈਂ ਨਾ ਪੋਚਾ ਲਾ ਕੇ ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਦੱਸਾਂ, ਤੇ ਨਾਲੇ ਮੈਂ ਖੁਦ ਹਨਾ ਪੋਚਾ ਲਾਵਾਂ ਚੰਗੀ ਤਰ੍ਹਾਂ ਹਨਾ। ਆਹ ਵੇਖਿਓ ਹੁਣ ਕਿੰਨੀ ਜਲਦੀ ਸਾਫ਼ ਹੁੰਦਾ ਹੈ। ਆਹ ਵੇਖੋ, ਆਪਣਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਇਹਦੇ ਨਾਲ ਜੋ ਵੀ ਦਾਗ ਵਾ ਹਨਾ, ਚੱਪਲਾਂ ਚੁੱਪਲਾਂ ਦੇ ਬੱਚਿਆਂ ਦੇ ਨਾਲ ਲੱਗੇ ਹਨਾ, ਤੇ ਉਹ ਸਾਰੇ ਹਨਾ ਜਿਹੜਾ ਆਪਣਾ ਇੱਕ ਐਨ ਕਲੀਨ ਹੋ ਜਾਊਗਾ। ਇੱਧਰ ਨਾ ਇਨਵੇਟਰ ਵਾ ਥੱਲੇ, ਤੇ ਇੱਥੋਂ ਨਾ ਉਹ ਪੱਟੀ ਜਿਹੀ ਲੱਥਦੀ ਸੀਗੀ, ਤੇ ਵਾਲਪੇਪਰ ਜਿਹਾ ਇੱਥੇ ਬਸ ਲਾਤਾ ਵਾ ਆਪਾਂ ਨੇ, ਤੇ ਉਹ ਪੱਟੀ ਜਿਹੀ ਝੜਦੀ ਜਾਂਦੀ ਸੀਗੀ। ਤੇ ਬਸ ਆਹ ਇਨਵੇਟਰ ਥੱਲੇ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਾਂਗੇ। ਇਹ ਨਾ ਡੰਡੇ ਵਾਲੇ ਪੋਚੇ ਦਾ ਨਾ ਇਹ ਫਾਇਦਾ ਵਾ, ਸਾਰੇ ਬੈੱਡ ਥੱਲੇ ਵੀ ਹਨਾ ਬੈਠ ਕੇ ਐ ਚੰਗੀ ਤਰ੍ਹਾਂ ਲੱਗ ਜਾਂਦਾ ਵਾ। ਮੇਰਾ ਨਾ ਆਵਾਜ਼ ਅਜੇ ਵੀ ਨਹੀਂ ਸਾਫ਼, ਮੈਨੂੰ ਖਾਂਸੀ ਬਹੁਤ ਦਿਨਾਂ ਤੋਂ ਆ ਰਹੀ ਆ ਤੇ ਸੁੱਕੀ ਤੇ ਉਹਦਾ ਕਰਕੇ ਮੈਂ ਥੋੜ੍ਹੀ ਜਿਹੀ ਠੀਕ ਨਹੀਂ ਸੀ ਤੇ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣੀਆਂ, ਬਟ ਮੇਰੇ ਫੋਨ 'ਚ ਬਣੀਆਂ ਪਈਆਂ ਵਾ ਤੇ ਦਿਲ ਨਹੀਂ ਕਰਦਾ ਪਾਉਣ ਨੂੰ। ਤੇ ਆਹ ਵੇਖੋ, ਤੁਸੀਂ ਚੈੱਕ ਕਰ ਸਕਦੇ ਜੀ ਕਿੰਨਾ ਸਾਫ ਸਫਾਈ ਆ ਗਈ ਆ ਪੋਚੇ ਦੀ। ਤੇ ਇਸ ਤਰ੍ਹਾਂ ਕਰਕੇ ਨਾ ਅੱਧੇ ਮੈਂ ਰੂਮਾਂ 'ਚ ਲਾ ਲਿਆ ਸੀਗਾ ਤੇ ਮੇਰੇ ਬਸ ਇੱਕ ਰਹਿ ਗਿਆ ਰੂਮ, ਇੱਕ ਦੋ ਰੂਮ ਰਹਿ ਗਏ ਆ ਤੇ ਮੈਂ ਉਹਨਾਂ 'ਚ ਵੀ ਲਾ ਲੂੰਗੀ। ਤੇ ਬੱਚਿਆਂ ਦੇ ਮੈਂ ਸਿਰ ਸੁਰ ਜਿਹੜੇ ਵਾਸਤੇ ਆ ਤੇ ਬੱਚੇ ਛੱਤ ਤੇ ਆ ਖੇਡਦੇ ਨੇ ਹਨਾ। ਆਪਾਂ ਪੱਖਾ ਜਿਹੜਾ ਚਲਾ ਦਿੱਤਾ ਵਾ ਕਿ ਤਾਂ ਕਿ ਪੋਚਾ ਜਿਹੜਾ ਕਦੇ ਸੁੱਕ ਜੇ ਚੰਗੀ ਤਰ੍ਹਾਂ, ਬੱਚੇ ਉੱਪਰ ਚੜੇ, ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਥੱਲੇ ਆ ਜਾਣ। ਥੋੜ੍ਹੀ ਤੁਹਾਨੂੰ ਆਵਾਜ਼ ਐਸਾ ਦੀ ਆਊਗੀ ਹਨਾ। ਚਲੋ ਹਨਾ, ਠੰਡ ਵੀ ਬਹੁਤ ਵਾ ਤੇ ਚਲੋ ਇੱਕ ਦਿਨ ਭੈਣਾਂ ਪੋਚਾ ਲਾ ਕੇ ਤੇ ਆਪਣਾ ਜਾਂ 2-4 ਦਿਨ, ਹਫ਼ਤਾ ਤੇ ਨਿਕਲ ਹੀ ਸਕਦਾ ਹਨਾ। ਤੇ ਚੱਲ ਹਨਾ, ਆਪਾਂ 2-4 ਦਿਨ ਤੇ ਕੱਢ ਹੀ ਸਕਦੇ ਆ ਹਨਾ, ਇੱਕ ਵਾਰੀ ਪੋਚਾ ਚੰਗੀ ਤਰ੍ਹਾਂ ਲਾ ਕੇ, ਕਿਉਂਕਿ ਐ ਸਾਫ਼ ਹੋ ਗਿਆ ਕਰੀ। ਤੇ ਇੱਥੇ ਮੈਂ ਬੈਠ ਕੇ ਬੈੱਡ ਦੇ ਨੀਚੇ ਵੀ ਲਾ ਲੂੰਗੀ ਪੋਚਾ, ਕਿਉਂਕਿ ਮੈਂ ਡੰਡੇ ਵਾਲੇ ਪੋਚੇ ਦਾ ਆਹ ਵਾਲਾ ਸੁੱਖ ਵਾ ਕਿ ਇਹਦੇ ਨਾਲ ਬੈੱਡ ਬੁੱਡ ਨਾ ਬੈੱਡ ਬੁੱਡ ਦੇ ਨੀਚੇ ਸਾਰੇ ਲੱਗ ਲੁੱਗ ਜਾਂਦਾ ਵਾ। ਤੇ ਜੇ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀ ਵੀਡੀਓ ਹੈ ਨਾ ਵਧੀਆ ਲੱਗਦੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਨਾ ਭੈਣ ਭਰਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਆ ਗਏ ਆ ਜੀ ਆਪਾਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਨਾ ਕਿ ਚਾਹ ਦੇ ਦਾਗ, ਦੁੱਧ ਉੱਬਲਦੇ ਦਾਗ ਹਨਾ, ਤੇ ਦਾਗ ਦੂਗ ਜਿਹੜਾ ਪੈ ਜਾਂਦਾ ਹਨਾ, ਤੇ ਆਪਣੇ ਇਹ ਵੀ ਬਹੁਤ ਆਸਾਨੀ ਦੇ ਨਾਲ ਜਿਹੜੇ ਦਾਗ ਲੱਥ ਜਾਂਦੇ ਆ ਹਨਾ, ਕੋਸੇ ਪਾਣੀ ਦਾ ਇਹ ਫਾਇਦਾ ਵਾ। ਤੇ ਚਲੋ ਆਪਣਾ ਹਨਾ ਕਿ ਜਿਹੜੀ ਇੱਕ ਐ ਚੰਗੀ ਤਰ੍ਹਾਂ ਡੀਪ ਕਲੀਨਿੰਗ ਜਿਹੜੀ ਹੋ ਜਾਂਦੀ ਫਰਸ਼ ਦੀ, ਤੇ ਫਿਰ ਭਾਵੇਂ 2-3 ਦਿਨ ਤੇ ਇਹ ਆਪਣੇ ਹਨਾ 2-3 ਦਿਨ ਚੱਲ ਜਿਹੜੇ ਲੰਘ ਜਾਂਦੇ ਹਨਾ ਪੋਚੇ ਦੇ। ਇੱਕ ਠੰਡ ਵਾ, ਵਾਰ-ਵਾਰ ਪੋਚਾ ਲਾਉਣ ਨੂੰ ਨਹੀਂ ਦਿਲ ਕਰਦਾ ਵੀ ਕਿ ਠੰਡ ਬਹੁਤ ਜ਼ਿਆਦੀ ਆ, ਠੰਡ ਦਾ ਕਰਕੇ। ਤੇ ਇਹਨਾਂ ਵਾ ਕਿ ਪੋਚੇ ਤੋਂ ਬਚਣ ਲਈ ਆਪਾਂ ਨੂੰ ਗਰਮ ਪਾਣੀ ਦੀ ਹੈਲਪ ਨਾਲ ਆਪਣੇ ਜਿਹੜੇ ਆ ਨਾ ਤਿੰਨਾਂ ਚੀਜ਼ਾਂ ਨਾਲ ਆਪਣੇ ਦਾਗ ਧੱਬੇ ਕਹਿੰਦੇ ਦਾਗ ਜਿਹੜੇ ਆਪਣੇ ਫਰਸ਼ ਤੋਂ ਆਸਾਨੀ ਨਾਲ ਮਿਟਾ ਸਕਦੇ ਆ ਆਪਾਂ ਬਹੁਤ ਹਨਾ। ਕਿ ਆ ਵੀ ਦੇਖੋ ਨਾ, ਸ਼ੈਂਕ ਤੋਂ ਮੈਂ ਭਾਂਡੇ ਧੋਣ ਡਈ ਸੀ ਤੇ ਇੱਥੇ ਪਾਣੀ ਜਿਹੜਾ ਡੁੱਲ ਗਿਆ। ਫਿਰ ਇੱਕ ਵਾਰੀ ਪੋਚਾ ਹੰਗਾਲ ਕੇ ਫਿਰ ਮੈਂ ਡੰਡੇ ਵਾਲੇ ਪੋਚੇ ਦੇ ਫਾਇਦੇ ਬਹੁਤ ਆ, ਕਿਉਂਕਿ ਇੱਕ ਤਾਂ ਸਫਾਈ ਜ਼ਿਆਦਾ ਆਉਂਦੀ ਆ। ਆਹ ਫਤਿਹ ਦੇ ਬੋਲ ਵੇਖੋ, ਤੇ ਇੱਕ ਐ ਚੰਗੀ ਤਰ੍ਹਾਂ ਲੱਗ ਜਾਂਦਾ ਘੁੱਟ ਘੁੱਟ ਕੇ। ਆਹ ਵੇਖੋ, ਰਸੋਈ ਐ ਚੰਗੀ ਤਰ੍ਹਾਂ ਸਾਫ਼ ਹੋ ਗਈ ਨਾ। ਤੇ ਬੱਚੇ ਅਜੇ ਉੱਪਰ ਆ, ਮੈਂ ਪੱਖਾ ਚਲਾਤਾ, ਮੈਨੂੰ ਇਹ ਕਿਤੇ ਥੱਲੇ ਨਾ ਆ ਜਾਣ। ਚੱਲ ਫਰਸ਼ ਜਿਹੜਾ ਚੰਗੀ ਤਰ੍ਹਾਂ ਸੁੱਕ ਜੇ।
ਤੇ ਪਲੀਜ਼ ਮੇਰੀ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਪਹਿਲਾਂ ਮੈਨੂੰ ਵੀਡੀਓ ਰਿਸਪੌਂਸ ਨਹੀਂ ਮਿਲਦਾ ਪਿਆ। ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਸ਼ੁਰੂ ਦੇ ਵਿੱਚ ਬਹੁਤ ਵਧੀਆ ਰਿਵਿਊ, ਬਹੁਤ ਵਧੀਆ ਚੈਨਲ, ਪਰ ਹੁਣ ਆਪਣਾ 2 ਸਾਲ ਹੋ ਜਾਣੇ ਜੁਲਾਈ ਦੇ ਵਿੱਚ, ਡੇਢ ਹੋ ਗਿਆ ਵਾ ਤੇ ਅਜੇ ਤੱਕ ਆਪਣਾ ਜਿਹੜਾ ਵਾਚ ਟਾਈਮ ਬਹੁਤ ਜ਼ਿਆਦਾ ਘੱਟ ਵਾ। ਤੇ ਪਲੀਜ਼ ਹਨਾ ਸਾਰੇ ਜਣੇ ਹੈਲਪ ਜ਼ਰੂਰ ਕਰੋ ਹਨਾ, ਵੀਡੀਓ ਨੂੰ ਫੁੱਲ ਵਾਚ ਕਰੋ ਤਾਂ ਜੋ ਆਪਣਾ ਜਿਹੜਾ ਚੈਨਲ ਜਲਦੀ ਤੋਂ ਜਲਦੀ ਮੋਨਟਾਈਜ਼ ਹੋ ਸਕੇ। ਮੈਨੂੰ ਸਾਹ ਚੜ੍ਹ ਗਿਆ।
ਸਿਰਫ ਤਿੰਨ ਚੀਜ਼ਾਂ ਤੋਂ ਹੈ ਨਾ ਪੂਰੇ ਘਰ ਦੀ ਜਿਹੜੀ ਪੋਚਾ ਜਿਹੜਾ ਆਪਣਾ ਸਿਰਫ ਤਿੰਨਾਂ ਚੀਜ਼ਾਂ ਨਾਲ ਆਪਣੇ ਐ ਪੂਰਾ ਜਿਹੜਾ ਫਰਸ਼ ਜਿਹੜਾ ਚਮਕਾ ਘੱਤਿਆ ਵਾ। ਅਤੇ ਤੁਸੀਂ ਵੀ ਹੈ ਨਾ ਸਿਰਫ ਇਹ ਤਿੰਨਾਂ ਚੀਜ਼ਾਂ ਨਾਲ ਪੋਚਾ ਜਿਹੜਾ ਲਾ ਸਕਦੇ ਹੋ ਅਤੇ ਐ ਫਰਸ਼ ਆਪਣਾ ਚਮਕਾ ਸਕਦੇ ਹੋ। ਅਤੇ ਬਹੁਤ ਵਧੀਆ ਵੀਡੀਓ ਆ, ਸਕਿੱਪ ਨਾ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਓ। ਇਹ ਨਾ ਅਜੇ ਟਾਈਲ ਵਗੈਰਾ ਨਹੀਂ ਲੱਗੀ ਹੈ ਨਾ ਘਰੇ ਅਤੇ ਕਾਲੀ ਜਿਹੜੀ ਫਰਸ਼ ਆ, ਅਤੇ ਪਰ ਤੁਹਾਨੂੰ ਪਤਾ ਹੈ ਨਾ ਕਿ ਉਹਦੇ ਟਾਈਲਾਂ ਫਰਸ਼ 'ਤੇ ਵੀ ਸਫਾਈ ਤਾਂ ਪ੍ਰੋਪਰ ਕਰਨੀ ਪੈਂਦੀ ਆ।
ਬਾਜ ਕਰੋ। ਚੱਲ ਜਾਣਾ। ਹੈਂ।
ਅਤੇ ਜਦੋਂ ਚਲੋ ਹੈ ਨਾ ਦਾਗ ਦੂਗ ਬਣ ਜਾਂਦੇ ਆ ਅਤੇ ਫਿਰ ਮੈਂ ਗਰਮ ਪਾਣੀ ਨਾਲ ਹੈ ਨਾ, ਨਾ ਠੀਕ ਹੋਣ ਕਰਕੇ ਮੇਰੇ ਤੋਂ 3-4 ਦਿਨ ਪੋਚਾ ਨਹੀਂ ਲੱਗਾ, ਸਫਾਈ ਨਹੀਂ ਕੀਤੀ ਗਈ ਘਰ ਦੀ।
ਲਓ ਜੀ, ਇੱਥੇ ਮੇਰਾ ਪੋਚਾ ਜਿਹੜਾ ਲੱਗ ਗਿਆ ਵਾ ਤੇ ਬਸ ਹੁਣ ਥੋੜਾ ਜਿਹਾ 5 ਮਿੰਟ ਵੱਜ ਕੇ ਲਾਉਣੀ ਨਹੀਂ ਆ। ਬਾਕੀ ਵਿਹੜੇ 'ਚ ਮੈਂ ਕੱਲ੍ਹ ਲਾਇਆ ਸੀ, ਅੱਜ ਨਹੀਂ ਮੈਂ ਲਾਉਣਾ,
ਅਤੇ ਅੱਜ ਮੈਂ ਚੰਗੀ ਤਰ੍ਹਾਂ ਸਿਰਫ ਤਿੰਨਾਂ ਚੀਜ਼ਾਂ ਨਾਲ ਹੀ ਪੋਚਾ ਜਿਹੜਾ ਲਾਇਆ ਵਾ।
ਜਿਹੜਾ ਕੱਲ੍ਹ ਸਾਫ਼ ਕੀਤਾ ਸੀਗਾ।
ਸਰਫ ਪਾ ਕੇ, ਨਮਕ ਪਾਇਆ ਵਾ ਵਿੱਚ, ਲੂਣ ਅਤੇ ਆਪਣਾ ਫਰਨਾਈਲ ਜੋ ਮੈਂ ਪਾਉਂਦੀ ਹੁੰਦੀ ਹੈ ਨਾ ਉਹ ਪਾ ਕੇ ਅਤੇ ਐਂ ਫਰਸ਼ ਇੱਕਦਮ ਸਾਫ਼ ਹੋ ਗਿਆ, ਕਲੀਨ ਹੋ ਗਿਆ ਵਾ, ਐਂ ਸਫਾਈ ਪੂਰੀ ਹੋ ਗਈ ਫਰਸ਼ ਦੀ।
ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਹਨਾ ਭੈਣਾਂ ਤੇ ਚਲੋ ਤੇ ਆਪਣੇ ਹਨਾ ਪੋਚਾ ਤੇ ਲਾਉਣਾ ਹੀ ਹੁੰਦਾ ਵਾ। ਚਲੋ 2-3 ਦਿਨ ਆਪਣੇ ਹਨਾ ਨਿਕਲ ਜਾਣ ਤੇ ਵਧੀਆ ਗੱਲ ਵਾ। ਠੰਡ ਦੇ ਵਿੱਚ ਵਾਰ-ਵਾਰ ਪਾਣੀ 'ਚ ਹੱਥ ਪਾਉਣ ਨੂੰ ਨਹੀਂ ਦਿਲ ਕਰਦਾ ਠੰਡੇ ਪਾਣੀ 'ਚ।
ਅਤੇ ਚੱਲ ਹੈ ਨਾ ਆਪਾਂ ਹੈ ਨਾ ਤਿੰਨਾਂ ਚੀਜ਼ਾਂ ਨਾਲ ਹੀ ਪੋਚਾ ਲਾ ਕੇ ਅਤੇ ਹੈ ਨਾ 2-4 ਦਿਨ ਹਫ਼ਤਾ ਕੁ ਕੱਢ ਸਕਦੇ ਹਾਂ ਬਿਨਾਂ ਪੋਚੇ ਤੋਂ।
ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਕਿਸੇ ਨੈਕਸਟ ਵੀਡੀਓ 'ਚ।
ਲਾਉਣਾ ਤਾਂ ਭਾਵੇਂ ਰੋਜ਼ ਹੀ ਪੈਂਦਾ ਹੈ ਨਾ, ਅਤੇ ਪਰ ਫਿਰ ਵੀ ਆਪਣੇ 2-4 ਦਿਨ ਜਿਹੜੇ ਆਪਾਂ ਕੱਢ ਸਕਦੇ ਹਾਂ ਬਿਨਾਂ ਪੋਚੇ ਤੋਂ ਹੈ ਨਾ, ਜਿਵੇਂ ਵਾਰ ਵਾਰ ਠੰਡੇ ਪਾਣੀ 'ਚ ਹੱਥ ਨਹੀਂ ਪੈਂਦੇ।
ਤੇ ਓਕੇ ਜੀ, ਬਾਏ। ਵੀਡੀਓ ਨੂੰ ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਅੱਗੇ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਵੀ ਕਰਿਓ। ਤੇ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।